ਹੈਲੋ ਦੋਸਤੋ, ਕਾਫੀ ਦੋਸਤਾਂ ਦੇ ਫੋਨ ਆਏ, ਮੈਸੇਜ ਆਏ ਹੈ ਨਾ, ਵੀ ਅਸੀਂ ਫੋਨ ਖਰੀਦ ਲਿੱਤਾ, ਵੀ ਸਾਨੂੰ ਚਾਰਜਿੰਗ ਲਾਉਣ 'ਚ ਪ੍ਰੋਬਲਮ ਆਉਂਦਾ, ਵੀ ਇਹਨੂੰ ਚਾਰਜ ਕਿਵੇਂ ਕਰੀਏ। ਤਾਂ ਦੋਸਤੋ, ਕਈ ਗਲਤੀ ਕਰਨਗੇ, ਸੈੱਲ ਲੈ ਆਉਣਗੇ, ਐ ਸੈੱਲ ਲਾ ਕੇ ਚਾਰਜ ਕਰਨ ਦੀ ਕੋਸ਼ਿਸ਼ ਕਰਨਗੇ, ਠੀਕ ਹੈ ਨਾ। ਤਾਂ ਦੋਸਤੋ, ਇਹ ਗਲਤ ਤਰੀਕਾ। ਕਈ ਦੋਸਤ ਕਰਨਗੇ, ਇਹਦੇ ਵਿੱਚ ਐਂ ਜਗ੍ਹਾ ਲੱਭਣਗੇ ਹੈ ਨਾ ਫੋਨ 'ਚ, ਵੀ ਇਹਦੇ ਵਿੱਚ ਕਿੱਥੋਂ ਦੀ ਪੈਟਰੋਲ ਪਊ, ਡੀਜ਼ਲ ਪਊਗਾ ਨਾ, ਵੀ ਸ਼ਾਇਦ ਡੀਜ਼ਲ ਜਾਂ ਪੈਟਰੋਲ 'ਤੇ ਚੱਲਣਗੇ। ਤਾਂ ਦੋਸਤੋ, ਇਹ ਗਲਤ ਤਰੀਕੇ ਨੇਗੇ ਸਾਰੇ। ਅਤੇ ਤੁਸੀਂ ਕੀ ਕਰਨਾ ਆਸਾਨੀ ਨਾਲ ਦੋਸਤੋ, ਇਹਦੇ ਨਾਲ ਚਾਰਜਰ ਮਿਲੂਗਾ, ਠੀਕ ਹੈ, ਇੱਕ ਉਹਨੂੰ ਬੋਰਡ 'ਚ ਲਾ ਕੇ ਜਿਹੜਾ ਆਪਣਾ ਫੋਨ ਹੁੰਦਾ ਗਾ, ਉਹਨੂੰ ਚਾਰਜ ਲਾਓ, ਠੀਕ ਹੈ। ਆਪਣਾ ਫੋਨ ਜਿਹੜਾ ਚਾਰਜ ਹੋਣ ਲੱਗ ਗਿਆ ਦੋਸਤੋ ਇਸ ਤਰ੍ਹਾਂ ਆਹ ਤਰੀਕੇ ਨਾਲ। ਕੋਈ ਫਾਲਤੂ ਇਹਦੇ ਨਾਲ ਪੰਗੇ ਲਈ ਜਾਣਗੇ, ਚਾਰਜ ਲਾ ਲਾ ਕੇ ਸੈੱਲ ਲਿਆਉਣਗੇ ਮੇਲਿਆਂ 'ਚ ਹੈ ਨਾ, ਛੋਟੇ ਛੋਟੇ ਸੈੱਲ ਜਿਹੇ, ਉਹਦੇ ਨਾਲ ਚਾਰਜ ਕਰਨ ਦੀ ਕੋਸ਼ਿਸ਼ ਕਰਨਗੇ। ਪੈਟਰੋਲ ਡੀਜ਼ਲ ਤਾਂ ਦੇ ਦੋਸਤੋ ਕੁਝ ਨਹੀਂ ਫਾਇਦਾ, ਲੱਖਾਂ ਰੁਪਇਆ ਨੁਕਸਾਨ ਕਰ ਲੈਣਗੇ ਤੇਲ ਡੀਜ਼ਲ ਫੂਕ ਫੂਕ ਕੇ ਸੈੱਲਾਂ ਸੈੱਲਾਂ ਢੇਰ ਲਾ ਲੈਣਗੇ ਨਾ। ਤਾਂ ਕਈ ਤਾਂ ਫੋਨ ਭੰਨ ਲਾਉਂਦੇ ਨੇ। ਦੇਖੋ ਜੀ, ਆਹ ਫੋਨ ਵੇਸਟ ਹੁੰਦਾ ਗਲਤ ਤਰੀਕੇ ਨਾਲ ਦੋਸਤੋ, ਚਾਰਜ ਸਿੱਧਾ ਉਹ ਲਾਓ।